ਤੈਨੂੰ ਬਿਲਕੁਲ ਸਬਰ ਨਹੀਂ, ਜਿਹੜਾ ਮਿਲ ਗਿਆ ਕਰ ਸ਼ੁਕਰਾਨਾ। ਇਸ ਝੂਠੀ ਮਾਇਆ ਦਾ ਕਾਹਤੋਂ ਬਣਿਆ ਫਿਰੇ ਦੀਵਾਨਾ? ਹਾਕੇ ਮਾਰ ਗਰੀਬਾਂ ਦਾ ਆਪਣੀ ਭਰਦਾ ਫਿਰੇ ਤਜੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹਨੂੰ ਫਿਕਰ ਸਾਰਿਆਂ ਦਾ, ਸਭ ਦੀ ਕਰਦਾ ਹੈ ਰਖਵਾਲੀ। ਫੁੱਲ ਦੇ ਰੰਗ ਅਨੇਕਾਂ ਨੇ, ਉਹ ਪਾਣੀ ਦੇਵੇ ਇੱਕੋ ਮਾਲੀ। ਪੱਤ ਝੜ ਕੇ ਆ ਜਾਂਦੇ, ਜਿਨ੍ਹਾਂ ਦੀ ਹੈ ਸਤਿਗੁਰ ਤੇ ਹੱਥ ਡੋਰੀ। ਉਹ ਸਭ ਕੁਛ ਵੇਖ ਰਿਹਾ, ਹੋ ਬੰਦਿਆ ਰੱਖਦਾ ਜਿਸ ਤੋਂ ਚੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਵੀ ਖੁਸ਼ ਰਹਿੰਦੇ ਐ, ਕਰ ਮਜ਼ਦੂਰੀ ਟਾਈਮ ਟਪਾਉਂਦੇ। ਮੰਗੀ ਰੋਟੀ ਮਿਲਦੀ ਨਾ, ਭੁੱਖੇ ਸੜਕਾਂ ਉੱਤੇ ਸੌਂਦੇ। ਤੇਰੇ ਫੁੱਲ ਖਾਤੇ ਬੈਂਕਾਂ ਦੇ, ਤੇਰੇ ਫੁੱਲ ਖਾਤੇ ਬੈਂਕਾਂ ਦੇ, ਓਏ ਤੂੰ ਤਾਂ ਅਜੇ ਵੀ ਸਮਝੇਂ ਥੋੜ੍ਹੀ। ਇਹੋ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਸਭ ਖੇਤੀ ਪਾਪਾਂ ਦੀ, ਕੋਈ ਤਾਂ ਬੀਜ ਧਰਮ ਦੀ ਕਿਆਰੀ। ਵਿੱਚ ਵਿਸ਼ੇ ਵਿਕਾਰਾਂ ਦੇ ਐਵੇਂ ਉਮਰ ਗਵਾ ਲਈ ਸਾਰੀ। ਫੇਰ ਬੈਠਾ ਸੋਚੇਂਗਾ, ਫੇਰ ਬੈਠਾ ਸੋਚੇਂਗਾ, ਹੋ ਟੱਪ ਗਈ ਬਾਹਲੀ ਰਹਿ ਗਈ ਥੋੜ੍ਹੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਸਿਰ ਡੋਲੇ ਖਾਵੇਗਾ, ਹੱਥਾਂ ਪੈਰਾਂ ਥਰ ਥਰ ਕੰਬਣਾ। ਦਿਸਣੋਂ ਹਟ ਜਾਊ ਨੈਣਾਂ ਤੋਂ, ਔਖਾ ਬਹੁਤ ਸਮਾਂ ਉਹ ਲੰਘਣਾ। ਮੱਖਣ ਸ਼ਰਮਾ ਵੇਖੇ ਹੈ, ਮੱਖਣ ਸ਼ਰਮਾ ਵੇਖੇ ਹੈ, ਫਿਰਦਾ ਹੱਥ ਵਿੱਚ ਫੜੀ ਡੰਗੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ। ਉਹ ਸਭ ਕੁਛ ਵੇਖ ਰਿਹਾ, ਜਿਸ ਤੋਂ ਰੱਖਦਾ ਬੰਦਿਆ ਚੋਰੀ।